ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜ਼ੋਨਲ ਫੈਸਟੀਵਲ ਚੱਲ ਰਿਹਾ, ਜਿਸ ਦੇ ਵਿੱਚ ਤੁਸੀਂ ਪੇਂਟਿੰਗ ਦੇਖੋਗੇ ਕਿ ਸਤਾਰਾਂ ਯੂਨੀਵਰਸਿਟੀਆਂ ਜਿਹੜੀਆਂ ਨਾਰਥ ਜ਼ੋਨ ਦਾ ਵੱਡਾ ਜਿਹੜਾ ਫੈਸਟੀਵਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ। ਸਤਾਰਾਂ ਬੱਚਿਆਂ ਨੇ ਸਤਾਰਾਂ ਯੂਨੀਵਰਸਿਟੀਆਂ ਤੋਂ ਆ ਕੇ ਵੱਖ-ਵੱਖ ਤਰ੍ਹਾਂ ਦੀਆਂ ਪੇਂਟਿੰਗਾਂ ਬਣਾਈਆਂ। ਹੈਂਡਮੇਡ ਜਿਹਨੂੰ ਪੇਂਟਿੰਗਾਂ ਕਹਿੰਦੇ ਆ ਕਿ ਹੱਥ ਨਾਲ ਇਹ ਬਣਾਈਆਂ ਬਹੁਤ ਸੋਹਣੀਆਂ ਕਲਰਫੁਲ ਪੇਂਟਿੰਗਾਂ ਤੁਸੀਂ ਦੇਖ ਰਹੇ ਹੋ। ਵੱਖ-ਵੱਖ ਵਿਦਿਆਰਥੀਆਂ ਨੇ ਇਹ ਪੇਂਟਿੰਗਾਂ ਨੂੰ ਤਿਆਰ ਕੀਤਾ ਹੱਥ ਦੇ ਨਾਲ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹੜੀ ਪੇਂਟਿੰਗ ਹੈ ਜਿਹੜੀ ਸਭ ਤੋਂ ਵਧੀਆ ਲੱਗੀ। ਵੱਖ-ਵੱਖ ਯੂਨੀਵਰਸਿਟੀਆਂ ਤੋਂ ਆਏ ਵਿਦਿਆਰਥੀਆਂ ਵੱਲੋਂ ਬਹੁਤ ਮਿਹਨਤ ਲਾ ਕੇ ਆਪਣੇ ਹੱਥੀਂ ਇਹ ਪੇਂਟਿੰਗਾਂ ਜਿਹੜੀਆਂ ਉਹ ਤਿਆਰ ਕੀਤੀਆਂ ਗਈਆਂ। ਜੱਜਸ ਦਾ ਫੈਸਲਾ ਆਉਣਾ ਬਾਕੀ ਹੈ ਕਿ ਕਿਹੜੀ ਪੇਂਟਿੰਗ ਉਹਨਾਂ ਨੂੰ ਬੈਸਟ ਲੱਗੀ। ਤੁਸੀਂ ਵੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਕਿ ਕਿਹੜੀ ਪੇਂਟਿੰਗ ਤੁਹਾਨੂੰ ਦੇਖਣ ਨੂੰ ਲੱਗਦੀ ਆ ਕਿ ਵਾਕਈ ਹੀ ਬਾ ਕਮਾਲ ਪੇਂਟਿੰਗ ਬਣਾਈ ਆ। ਇਹ ਪੇਂਟਿੰਗਾਂ ਧਰਮ ਦੇ ਨਾਲ ਤੇ ਹੋਰ ਵੱਖ-ਵੱਖ ਕਲਰਾਂ ਦੇ ਨਾਲ ਸੰਬੰਧਿਤ ਹੈ। ਬਹੁਤ ਕੁਝ ਦਰਸਾਉਣਗੀਆਂ ਪੇਂਟਿੰਗਾਂ ਜਦੋਂ ਤੁਸੀਂ ਇਹਨਾਂ ਨੂੰ ਧਿਆਨ ਨਾਲ ਦੇਖੋਗੇ। ਸਤਾਰਾਂ ਯੂਨੀਵਰਸਿਟੀਆਂ ਦੇ ਬੱਚਿਆਂ ਨੇ ਇਹ ਪੇਂਟਿੰਗਾਂ ਜਿਹੜੀਆਂ ਤਿਆਰ ਕੀਤੀਆਂ।